ਸ਼੍ਰੋਮਣੀ ਅਕਾਲੀ ਦਲ ਦੇ ਆਗੂ Kanchanpreet ਕੌਰ ਦੀਆਂ ਮੁਸ਼ਕਲਾਂ ਮੁੜ ਤੋਂ ਵੱਧ ਸਕਦੀਆਂ ਨੇ। ਚਰਚਾ ਹੋ ਰਹੀ ਹੈ ਕਿ Kanchanpreet ਕੌਰ ਮੁੜ ਤੋਂ ਗ੍ਰਿਫਤਾਰ ਹੋ ਸਕਦੀ ਹੈ, ਜਿਸ ਤੋਂ ਬਾਅਦ ਅਕਾਲੀ ਵਰਕਰਾਂ ਦੇ ਵੱਲੋਂ ਵੀ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ ਤੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ ਵੀਡੀਓ ਜਾਰੀ ਕਰਕੇ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਅਰਸ਼ਦੀਪ ਸਿੰਘ ਕਲੇਰ ਦਾ ਕਹਿਣਾ ਹੈ ਕਿ ਪੰਜਾਬੀ ਅਣਖ ਦੇ ਲਈ ਜਾਣੇ ਜਾਂਦੇ ਸੀ, ਪਰ ਅੱਜ ਧੀਆਂ ਭੈਣਾਂ ਤੇ ਪਰਚੇ ਹੋ ਰਹੇ ਨੇ। ਸਿੱਧੇ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵੱਡੇ ਲੀਡਰਾਂ ਨੂੰ ਅਰਸ਼ਦੀਪ ਕਲੇਰ ਘੇਰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਜਿਮਨੀ ਚੋਣ ਵੇਲੇ ਵੀ ਅਕਾਲੀ ਦਲ ਦੇ ਵੱਲੋਂ ਸਰਕਾਰ ਤੇ ਇਲਜ਼ਾਮ ਲਗਾਏ ਗਏ ਸਨ ਕਿ ਝੂਠੇ ਪਰਚੇ ਪਾਏ ਗਏ, Kanchanpreet ਕੌਰ ਨੂੰ ਵੀ ਜਾਣਬੁੱਝ ਕੇ ਗ੍ਰਿਫਤਾਰ ਕੀਤਾ ਗਿਆ ਸੀ, ਝੂਠਾ ਪਰਚਾ ਪਾਇਆ ਗਿਆ ਸੀ। ਹਾਲਾਂਕਿ Kanchanpreet ਕੌਰ ਹੁਣ ਬਾਹਰ ਹੈ, ਪਰ ਹੁਣ ਚਰਚਾ ਇਹ ਛਿੜੀ ਹੋਈ ਹੈ ਕਿ Kanchanpreet ਕੌਰ ਮੁੜ ਤੋਂ ਗ੍ਰਿਫਤਾਰ ਹੋ ਸਕਦੀ, ਉਸ ਦੀਆਂ ਮੁਸ਼ਕਲਾਂ ਮੁੜ ਤੋਂ ਵੱਧ ਸਕਦੀਆਂ ਨੇ। ਤਰਨ ਤਾਰਨ ਦੇ ਜਿਮਨੀ ਚੋਣ ਵੇਲੇ ਵੀ ਅਜਿਹੀਆਂ ਕਾਫੀ ਵੀਡੀਓ ਸਾਹਮਣੇ ਆਈਆਂ ਸਨ, ਜਿਸ ਦੇ ਵਿੱਚ Kanchanpreet ਕੌਰ ਨੇ ਖੁਲਾਸੇ ਵੀ ਕੀਤੇ ਸੀ। ਜਿਸ ਦਿਨ VOTING ਪ੍ਰਕਿਰਿਆ ਜਾਰੀ ਸੀ, ਉਸੇ ਦੌਰਾਨ ਵੀ Kanchanpreet ਕੌਰ ਨੇ ਵੀਡੀਓ ਜਾਰੀ ਕਰਕੇ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ ਸਨ ਤੇ ਪਰਦੇ ਫਾਸ਼ ਕੀਤੇ ਸਨ, ਜਿਸ ਤੋਂ ਬਾਅਦ Kanchanpreet ਕੌਰ ਤੇ ਨਿਸ਼ਾਨਾ ਸਾਧਿਆ ਗਿਆ। ਦੂਜੇ ਪਾਸੇ ਅਕਾਲੀ ਵਰਕਰਾਂ ਦਾ ਇਹ ਕਹਿਣਾ ਹੈ ਕਿ Kanchanpreet ਕੌਰ ਨੇ ਸਰਕਾਰ ਤੇ ਸਵਾਲ ਚੁੱਕੇ, ਪਰਦੇ ਫਾਸ਼ ਕੀਤੇ, ਇਸੇ ਕਰਕੇ Kanchanpreet ਨੂੰ ਨਿਸ਼ਾਨਾ ਬਣਾਇਆ ਗਿਆ, ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਝੂਠੀ ਗ੍ਰਿਫਤਾਰੀ ਕੀਤੀ ਗਈ। ਹਾਲਾਂਕਿ ਕੋਰਟ ਨੇ Kanchanpreet ਦੇ ਹੱਕ ਦੇ ਵਿੱਚ ਭੁਗਤਿਆ, ਤਾਂ ਹੁਣ Kanchanpreet ਕੌਰ ਦੀਆਂ ਮੁੜ ਤੋਂ ਮੁਸ਼ਕਲਾਂ ਕਿਹੜੀਆਂ ਵੱਧ ਰਹੀਆਂ ਨੇ ਤੇ ਕਿਹੜੇ ਮੁੱਦਿਆਂ ਨੂੰ ਲੈ ਕੇ ਸਰਕਾਰ ਨੂੰ ਘੇਰਦੇ ਨਜ਼ਰ ਆਉਂਦੇ ਨੇ ਅਰਸ਼ਦੀਪ ਕਲੇਰ, ਤੁਸੀਂ ਵੀ ਸੁਣੋ।
ਤਰਨ ਤਾਰਨ ਜ਼ਿਮਨੀ ਚੋਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਦੀ ਬੇਟੀ Kanchanpreet ਦੇ ਖਿਲਾਫ ਇਸੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੋਣਾਂ ਦੌਰਾਨ ਚਾਰ ਝੂਠੇ ਮੁਕੱਦਮੇ ਦਰਜ ਕੀਤੇ। ਮੈਂ ਉਸ ਦਿਨ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਸਵਾਲ ਕੀਤਾ ਸੀ ਕਿ ਪੰਜਾਬੀ ਤਾਂ ਧੀਆਂ ਭੈਣਾਂ ਦੇ ਰਾਖੇ ਮੰਨੇ ਜਾਂਦੇ ਨੇ, ਕੀ ਆਮ ਆਦਮੀ ਪਾਰਟੀ ਰਾਜਨੀਤੀ ਨੂੰ ਐਡੇ ਹੇਠਲੇ ਸਤਰ ਤੇ ਲਿਆਈ ਹੈ ਕਿ ਹੁਣ ਧੀਆਂ ਦੇ ਖਿਲਾਫ ਝੂਠੇ ਪਰਚੇ ਦਰਜ ਕਰਕੇ ਉਹਨਾਂ ਦੇ ਘਰਾਂ ਦੇ ਵਿੱਚ ਪੁਲਿਸ ਭੇਜੀ ਜਾ ਰਹੀ ਹੈ? ਕਿਉਂ? ਕਿਉਂਕਿ Kanchanpreet ਲਗਾਤਾਰ ਸਰਕਾਰ ਤੇ ਹਮਲਾਵਰ ਸੀ, ਸਰਕਾਰ ਦੀ ਮਾੜੀ ਨੀਤੀਆਂ ਨੂੰ ਲੋਕਾਂ ਦੇ ਵਿੱਚ ਰੱਖ ਰਹੇ ਸੀ। ਸੋ ਚਾਰ ਪਰਚਿਆਂ ਦੇ ਵਿੱਚ ਜ਼ਿਲ੍ਹਾ ਅਦਾਲਤਾਂ ਚੋਂ ਤਿੰਨ ਪਰਚਿਆਂ 'ਚ Kanchanpreet ਨੂੰ ਬੇਲ ਮਿਲੀ ਹੈ ਔਰ ਇੱਕ ਮਾਮਲਾ ਤਾਂ ਉਸ ਸਮੇਂ ਵੀ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਪਹੁੰਚਿਆ ਸੀ, ਜਦੋਂ Kanchanpreet ਨੂੰ ਤਰਨ ਤਾਰਨ ਦੀ ਪੁਲਿਸ ਨੇ ਗਲਤ ਤੌਰ ਤੇ ਉਹਦੀ ਗ੍ਰਿਫਤਾਰੀ ਪਾਈ ਸੀ ਤੇ ਕੋਰਟ ਦੇ ਹੁਕਮਾਂ ਤੇ ਰਾਤ ਨੂੰ ਉਹਨੂੰ ਛੱਡਣਾ ਪਿਆ ਸੀ। ਇਹ ਇੱਕ ਜਿਹੜਾ ਪਰਚਾ ਇਹ ਮਜੀਠੇ ਦਾ, ਜਿਹਦੇ 'ਚ ਅੰਮ੍ਰਿਤਸਰ ਦੀ ਜ਼ਿਲ੍ਹਾ ਅਦਾਲਤ ਨੇ Kanchanpreet ਦੀ ਅਗਾਊਂ ਜ਼ਮਾਨਤ ਰੱਦ ਕੀਤੀ ਹੈ। ਇਹ ਜੁਡੀਸ਼ੀਅਲ ਆਰਡਰ ਹੈ, ਸੋ ਜੁਡੀਸ਼ੀਅਲ ਆਰਡਰ ਦਾ ਅਸੀਂ ਸਨਮਾਨ ਕਰਦੇ ਹਾਂ। ਉਹਨਾਂ ਦੇ ਵਕੀਲ ਸਾਹਿਬ ਨਾਲ ਅੰਮ੍ਰਿਤਸਰ ਮੇਰੀ ਗੱਲ ਹੋਈ ਹੈ, ਇਸ ਆਰਡਰ ਦੀ ਕਾਪੀ ਹੈ ਜਿਹੜੀ ਉਹ ਸਾਡੇ ਕੋਲ ਆ ਚੁੱਕੀ ਹੈ ਤੇ ਹੁਣ ਉਸ ਆਰਡਰ ਦੇ ਖਿਲਾਫ ਅਸੀਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਅਪੀਲ ਕਰਾਂਗੇ ਤੇ ਜੁਡੀਸ਼ਰੀ ਤੇ ਸਾਨੂੰ ਪੂਰਨ ਭਰੋਸਾ ਹੈ, ਕਿਉਂਕਿ ਇੱਕ ਜੁਡੀਸ਼ਰੀ ਕਰਕੇ ਅੱਜ ਪੰਜਾਬ ਦੇ ਵਿੱਚ ਸੰਵਿਧਾਨ ਬਚਿਆ ਨਹੀਂ। ਆਮ ਆਦਮੀ ਪਾਰਟੀ ਨੇ ਕੋਈ ਕਸਰ ਨਹੀਂ ਛੱਡੀ ਸੰਵਿਧਾਨ ਨੂੰ ਛਿੱਕੇ ਟੰਗਣ ਦੀ। ਸੋ ਹਮੇਸ਼ਾ ਅਦਾਲਤਾਂ ਨੇ ਇਨਸਾਫ ਕੀਤਾ। ਸੋ ਹੁਣ ਵੀ ਸਾਨੂੰ ਪੂਰਨ ਆਸ ਹੈ ਕਿ ਇੱਕ ਜੁਡੀਸ਼ੀਅਲ ਆਰਡਰ ਨੂੰ ਜਿਹੜਾ ਵੀ ਸਾਡੇ ਕੋਲ ਪਲੇਟਫਾਰਮ ਹੈ, ਕਿਉਂਕਿ ਹੁਣ ਜ਼ਿਲ੍ਹਾ ਅਦਾਲਤ ਦਾ ਆਰਡਰ ਹੈ, ਇਹਨੂੰ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਚੈਲੰਜ ਕਰਾਂਗੇ ਤੇ ਅਦਾਲਤ ਦੇ ਵਿੱਚ ਜ਼ਰੂਰ ਇਹਦਾ ਇਨਸਾਫ ਹੋਏਗਾ।